ਪਾਕਿਸਤਾਨੀ ਆਤੰਕਵਾਦ ਮੁਰਦਾਬਾਦ, ਮੁਰਦਾਬਾਦ। ਜੈਕਾਰੇ ਵੀਰ ਬਜਰੰਗੇ, ਬੋਲੇ ਸੋ ਨਿਹਾਲ। ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ।
ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਮੰਗਲਵਾਰ ਨੂੰ ਸੈਲਾਨੀਆਂ ਤੇ ਹੋਏ ਆਤੰਕਵਾਦੀ ਹਮਲੇ 'ਚ ਛੱਬੀ ਦੇ ਕਰੀਬ ਬੇਕਸੂਰ ਲੋਕ ਮਾਰੇ ਗਏ, ਜਿਸ ਦੀ ਸਾਰਾ ਦੇਸ਼ ਸਖਤ ਸ਼ਬਦਾਂ ਵਿੱਚ ਨਿੰਦਾ ਕਰ ਰਿਹਾ ਹੈ ਤੇ ਦੇਸ਼ ਭਰ ਵਿੱਚ ਪਾਕ ਦੀ ਇਸ ਘਟੀਆ ਕਰਤੂਤ ਦੀ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ ਜਾ ਰਹੀ ਹੈ ਤੇ ਪੁਤਲੇ ਵੀ ਸਾੜੇ ਜਾ ਰਹੇ ਹਨ। ਇਸੇ ਹੀ ਰੋਸ ਵਜੋਂ ਛੱਬੀ ਅਪ੍ਰੈਲ ਦਿਨ ਸ਼ਨੀਵਾਰ ਨੂੰ ਸ਼ਹਿਰ ਦੀਆਂ ਸਮੂਹ ਜਥੇਬੰਦੀਆਂ ਵੱਲੋਂ ਫਗਵਾੜਾ ਬੰਦ ਦੀ ਕਾਲ ਦਿੱਤੀ ਗਈ ਹੈ। ਇਸ ਮੌਕੇ ਜਥੇਬੰਦੀਆਂ ਦੇ ਆਗੂਆਂ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਛੱਬੀ ਅਪ੍ਰੈਲ ਦਿਨ ਸ਼ਨੀਵਾਰ ਨੂੰ ਆਪਣੀਆਂ ਦੁਕਾਨਾਂ ਬੰਦ ਰੱਖਣ ਤੇ ਉਹਨਾਂ ਨੂੰ ਸਹਿਯੋਗ ਕਰਨ। ਹੋਰ ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਜਥੇਬੰਦੀਆਂ ਦੇ ਆਗੂਆਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। Phagwara News ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਪਹਿਲਗਾਮ ਦੇ ਵਿੱਚ ਜਿਹੜਾ ਆਤੰਕਵਾਦੀਆਂ ਵੱਲੋਂ ਨਿਹੱਥੇ ਅਤੇ ਨਿਰਦੋਸ਼ ਯਾਤਰੀਆਂ ਦੀ ਬਰਬਰਤਾਪੂਰਨ ਕਤਲ ਕੀਤਾ ਗਿਆ ਹੈ, ਉਸ ਕਤਲ ਤੋਂ ਸਾਰਾ ਦੇਸ਼ ਬਹੁਤ ਦੁਖੀ ਹੈ ਔਰ ਸਾਰੇ ਇਸ ਦੀ ਭਰਪੂਰ ਸ਼ਬਦਾਂ 'ਚ ਨਿੰਦਾ ਕਰਦੇ ਆ। ਸ਼ਿਵ ਸੈਨਾ ਫਗਵਾੜਾ ਵੱਲੋਂ ਵੀ ਇਸ ਦੀ ਭਰਪੂਰ ਨਿੰਦਾ ਕੀਤੀ ਜਾਂਦੀ ਹੈ ਅਤੇ ਕੱਲ੍ਹ ਸਾਰੇ ਸ਼ਹਿਰ ਦੇ ਵਪਾਰੀਆਂ ਦੇ ਸਹਿਯੋਗ ਦੇ ਨਾਲ ਫਗਵਾੜੇ ਨੂੰ ਪੂਰਨਤਾ ਬੰਦ ਦੀ ਕਾਲ ਦਿੱਤੀ ਗਈ ਹੈ। ਸਾਰੇ ਸਕੂਲ, ਕਾਲਜ ਔਰ ਜਿੰਨੇ ਵੀ ਸੰਸਥਾਨ ਹਨ ਔਰ ਜਿੰਨੇ ਵੀ ਦੁਕਾਨਦਾਰ ਭਰਾ ਹਨ, ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ੍ਹ ਫਗਵਾੜਾ ਬੰਦ ਕਰਨ ਦੇ ਵਿੱਚ ਸਾਡਾ ਸਾਰਿਆਂ ਦਾ ਸਹਿਯੋਗ ਕਰੋ ਔਰ ਤਾਂ ਕਿ ਹਿੰਦੁਸਤਾਨ ਦੀ ਸਰਕਾਰ ਆਤੰਕਵਾਦ ਦੇ ਖਿਲਾਫ ਜਿੰਨੀ ਵੀ ਛੇਤੀ ਹੋ ਸਕੇ ਉਹਦੇ ਖਾਤਮੇ ਦੇ ਲਈ ਕੋਈ ਨਾ ਕੋਈ ਐਕਸ਼ਨ ਜ਼ਰੂਰ ਲਵੇ। ਵਾਹਿਗੁਰੂ ਜੀ ਕੀ ਫਤਿਹ।
ਅਸੀਂ ਕਹਿੰਦੇ ਹਾਂ ਜਿਹੜਾ ਬਹੁਤ ਮਾੜਾ ਸ਼੍ਰੀਨਗਰ 'ਚ ਕੰਮ ਹੋਇਆ, ਆਪਾਂ ਜਿੰਨੇ ਵੀ ਸਾਰੇ ਸਰਦਾਰ ਭਾਈ, ਹਿੰਦੂ ਪਰਿਵਾਰ, ਮੁਸਲਮਾਨ, ਸਾਰੇ ਆਪਾਂ ਸਾਰੇ ਇਕੱਠੇ ਹੋ ਕੇ ਇਹ ਕੱਲ੍ਹ ਬੰਦ ਦੀ ਕਾਲ ਆ ਤੇ ਕੱਲ੍ਹ ਬੰਦ ਹੋਣਾ ਚਾਹੀਦਾ। ਸਾਰੇ ਸਾਨੂੰ ਸਮਰਥਨ ਦੇਣ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਪਹਿਲਗਾਮ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਆ, ਉਸ ਦੇ ਮੱਦੇਨਜ਼ਰ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਸੱਦਾ ਸ਼ਿਵ ਸੈਨਾ ਵੱਲੋਂ ਦਿੱਤਾ ਗਿਆ ਹੈ ਬਾਜ਼ਾਰ ਬੰਦ ਦਾ, ਉਸ ਦੇ ਵਿੱਚ ਸਾਨੂੰ ਪੂਰਾ ਸਹਿਯੋਗ ਦਿਓ ਤਾਂ ਕਿ ਸਰਕਾਰ ਨੂੰ ਅਤੇ ਦਹਿਸ਼ਤਗਰਦਾਂ ਨੂੰ ਪਤਾ ਲੱਗ ਸਕੇ ਕਿ ਸਾਡਾ ਸਾਰਾ ਸਮਾਜ ਇਕਜੁੱਟ ਵਾ ਤੇ ਅਸੀਂ ਕੰਧੇ ਨਾਲ ਕੰਧਾ ਮਿਲਾ ਕੇ ਜੋ ਇਹ ਕਾਇਰਾਨਾ ਹਰਕਤ ਕੀਤੀ ਆ, ਇਹਦਾ ਵਿਰੋਧ ਕਰੀਏ ਤਾਂ ਕਿ ਸਾਰੇ ਦੇਸ਼ ਨੂੰ, ਸਾਰੇ ਸ- ਵਿਦੇਸ਼ ਇਹ ਸੰਦੇਸ਼ ਜਾਣ ਕਿ ਅਸੀਂ ਸਾਰੇ ਇਕੱਠੇ ਹਾਂ, ਕੋਈ ਅਲੱਗ-ਅਲੱਗ ਨਹੀਂ। ਇਸ ਕਰਕੇ ਕੱਲ੍ਹ ਕਿਰਪਾ ਕਰਕੇ ਆਪਣੀ ਡਿਊਟੀ ਸਮਝਦੇ ਹੋਏ, ਕੋਈ ਮਜਬੂਰੀ ਨਹੀਂ, ਆਪਣੀ ਡਿਊਟੀ ਆਪਣਾ ਫਰਜ਼ ਸਮਝਦੇ ਹੋਏ ਸਾਰੇ ਜਾਣੇ, ਸਾਰੇ ਸਾਥੀ, ਸਾਰੇ ਬਾਜ਼ਾਰ ਵਾਲੇ ਆਪਣਾ ਬਾਜ਼ਾਰ ਦੀਆਂ ਦੁਕਾਨਾਂ ਬੰਦ ਰੱਖਣ ਤਾਂ ਕਿ ਸਾਨੂੰ ਸਾਰਿਆਂ ਨੂੰ ਸਹਿਯੋਗ ਮਿਲ ਸਕੇ।
ਨੌ ਵਜੇ ਗਊਸ਼ਾਲਾ ਰੋਡ ਤੇ ਸਾਰੇ ਆਪਣੇ ਜਿਹੜੇ ਮੈਂਬਰ ਆ ਇਕੱਠੇ ਹੋਊਗੇ, ਤੇ ਉਸ ਤੋਂ ਬਾਅਦ ਜੋ ਵੀ ਵਿਚਾਰ ਵਟਾਂਦਰਾ ਉੱਥੇ ਬੈਠ ਕੇ ਗਾਂਹ ਦਾ ਜੋ ਵੀ ਹੋਊਗਾ ਕੀਤਾ ਜਾਊਗਾ। ਬਾਕੀ ਸ਼ਹਿਰ ਵਾਸੀਆਂ ਨੇ ਪੁਰਜ਼ੋਰ ਅਪੀਲ ਆ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਦੇਸ਼ ਦਾ ਸਾਥ ਦਿਓ। ਜੈ ਸ਼੍ਰੀ ਰਾਮ, ਜੈ ਸ਼੍ਰੀ।